ਮੇਰਾ ਹੈ ਨਹੀਂ ਨਸ਼ਾ।
ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ? ਲੈ ਕੇ ਚੱਲ ਇੱਥੋਂ। ਮੁੜ ਕੇ ਰੇਹੜੀ ਦਿਸ ਗਈ ਇੱਥੇ, ਮੈਂ ਅੱਗ ਲਾਊਂ। ਚੱਲ। ਤੁਹਾਡੀ ਵੀਡੀਓ ਬਣ ਗਈ, ਜੇ ਤੁਹਾਨੂੰ ਦੋਨਾਂ ਨੂੰ ਦੁਬਾਰਾ ਦੇਖ ਲਿਆ ਤਾਂ ਦੇਖ ਲਈਂ।
ਦੁਬਾਰਾ ਅਸੀਂ ਕਿਸੇ ਮੰਡੀ 'ਚ ਲਾਉਣਾ ਨਹੀਂ ਗਾ, ਸਮਝ ਗਿਆ?
ਲੈ ਕੇ ਚੱਲ ਇੱਥੋਂ। ਕੱਢ ਬਾਹਰ ਇਹਨੂੰ ਬਾਹਰ।
ਲਵ, ਕੀ ਹਾਲ ਆ ਪੁੱਤ? ਵਧੀਆ। ਤੇ ਉਹ ਦੇ ਗਿਆ ਅੱਜ ਪੈਸੇ? ਅੱਜ ਦਾ ਤਰੀਕ ਸੀ ਦੀ ਅੱਠ ਇਕੱਠ। ਹਾਂ, ਠੀਕ ਹੈ, ਪੁੱਛ ਲਓ ਇੱਕ ਵਾਰੀ ਧਰਮ ਸਿੰਘ ਨੂੰ, ਨਹੀਂ ਤਾਂ ਠੀਕ ਹੈ, ਠੀਕ ਹੈ।
ਮੇਰਾ ਹੈ ਨਹੀਂ ਨਸ਼ਾ।
ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ? ਲੈ ਕੇ ਚੱਲ ਇੱਥੋਂ। ਮੁੜ ਕੇ ਰੇਹੜੀ ਦਿਸ ਗਈ ਇੱਥੇ, ਮੈਂ ਅੱਗ ਲਾਊਂ। ਚੱਲ। ਤੁਹਾਡੀ ਵੀਡੀਓ ਬਣ ਗਈ, ਜੇ ਤੁਹਾਨੂੰ ਦੋਨਾਂ ਨੂੰ ਦੁਬਾਰਾ ਦੇਖ ਲਿਆ ਤਾਂ ਦੇਖ ਲਈਂ।
ਦੁਬਾਰਾ ਅਸੀਂ ਕਿਸੇ ਮੰਡੀ 'ਚ ਲਾਉਣਾ ਨਹੀਂ ਗਾ, ਸਮਝ ਗਿਆ?
ਲੈ ਕੇ ਚੱਲ ਇੱਥੋਂ। ਕੱਢ ਬਾਹਰ ਇਹਨੂੰ ਬਾਹਰ।
ਲਵ, ਕੀ ਹਾਲ ਆ ਪੁੱਤ? ਵਧੀਆ। ਤੇ ਉਹ ਦੇ ਗਿਆ ਅੱਜ ਪੈਸੇ? ਅੱਜ ਦਾ ਤਰੀਕ ਸੀ ਦੀ ਅੱਠ ਇਕੱਠ। ਹਾਂ, ਠੀਕ ਹੈ, ਪੁੱਛ ਲਓ ਇੱਕ ਵਾਰੀ ਧਰਮ ਸਿੰਘ ਨੂੰ, ਨਹੀਂ ਤਾਂ ਠੀਕ ਹੈ, ਠੀਕ ਹੈ।
ਮੇਰਾ ਹੈ ਨਹੀਂ ਨਸ਼ਾ।
ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ? ਲੈ ਕੇ ਚੱਲ ਇੱਥੋਂ। ਮੁੜ ਕੇ ਰੇਹੜੀ ਦਿਸ ਗਈ ਇੱਥੇ, ਮੈਂ ਅੱਗ ਲਾਊਂ। ਚੱਲ। ਤੁਹਾਡੀ ਵੀਡੀਓ ਬਣ ਗਈ, ਜੇ ਤੁਹਾਨੂੰ ਦੋਨਾਂ ਨੂੰ ਦੁਬਾਰਾ ਦੇਖ ਲਿਆ ਤਾਂ ਦੇਖ ਲਈਂ।
ਦੁਬਾਰਾ ਅਸੀਂ ਕਿਸੇ ਮੰਡੀ 'ਚ ਲਾਉਣਾ ਨਹੀਂ ਗਾ, ਸਮਝ ਗਿਆ?
ਲੈ ਕੇ ਚੱਲ ਇੱਥੋਂ। ਕੱਢ ਬਾਹਰ ਇਹਨੂੰ ਬਾਹਰ।
ਲਵ, ਕੀ ਹਾਲ ਆ ਪੁੱਤ? ਵਧੀਆ। ਤੇ ਉਹ ਦੇ ਗਿਆ ਅੱਜ ਪੈਸੇ? ਅੱਜ ਦਾ ਤਰੀਕ ਸੀ ਦੀ 8 8। ਹਾਂ, ਠੀਕ ਹੈ। ਪੁੱਛ ਲਓ ਇੱਕ ਵਾਰੀ ਧਰਮ ਸਿੰਘ ਨੂੰ, ਨਹੀਂ ਤਾਂ ਠੀਕ ਹੈ, ਠੀਕ ਹੈ।
ਕਿਹਨੇ ਕਿਹਾ ਤੈਨੂੰ ਵੇਚਣ ਵਾਸਤੇ?
ਸਰ, ਮੇਰਾ ਹੈ ਨਹੀਂ ਨਸ਼ਾ।
ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ? ਲੈ ਕੇ ਚੱਲ ਇੱਥੋਂ। ਮੁੜ ਕੇ ਰੇਹੜੀ ਦਿਸ ਗਈ ਇੱਥੇ, ਮੈਂ ਅੱਗ ਲਾਊਂ। ਚੱਲ, ਤੁਹਾਡੀ ਵੀਡੀਓ ਬਣ ਗਈ। ਜੇ ਤੁਹਾਨੂੰ ਦੋਨਾਂ ਨੂੰ ਦੁਬਾਰਾ ਦੇਖ ਲਿਆ ਤਾਂ ਦੇਖ ਲਈ।
ਦੁਬਾਰਾ ਅਸੀਂ ਕਿਸੇ ਮੰਡੀ ਤੇ ਲਾਉਣਾ ਨਹੀਂ ਗਾ, ਸਮਝ ਗਿਆ?
ਲੈ ਕੇ ਚੱਲ ਇੱਥੋਂ। ਕੱਢ ਬਾਹਰ ਇਹਨੂੰ ਬਾਹਰ।
ਲਵ, ਕੀ ਹਾਲ ਆ ਪੁੱਤ? ਵਧੀਆ। ਤੇ ਉਹ ਦੇ ਗਿਆ ਅੱਜ ਪੈਸੇ? ਅੱਜ ਦਾ ਤਰੀਕ ਸੀ ਦੀ 8 8। ਹਾਂ, ਠੀਕ ਹੈ। ਪੁੱਛ ਲਓ ਇੱਕ ਵਾਰੀ ਧਰਮ ਸਿੰਘ ਨੂੰ, ਨਹੀਂ ਤਾਂ ਠੀਕ ਹੈ, ਠੀਕ ਹੈ।